फोटो भी हो जाती है इसमें।
ਜੈ ਭੀਮ, ਜੈ ਭਾਰਤ। ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਇਹ ਬੈਠੋ।
ਹੋਰ ਭਾਈ, ਕਿੱਦਾਂ ਜੀ?
ਆਪਾਂ ਜਿਹੜਾ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਆਪਣਾ ਰੋਸ ਪ੍ਰਗਟਾਵਾ ਕਰਨਾ ਹੈ, ਸੋ ਸਾਰੇ ਸਾਥੀ ਬੈਠਣ ਤਾਂ ਜੋ ਆਪਾਂ ਡਿਸੀਜਨ ਲਈਏ ਕਿ ਆਪਾਂ ਰੋਸ ਮਾਰਚ ਬੈਠਾ, ਉਹਨਾਂ ਦੀ ਪ੍ਰਸ਼ਾਸਨ ਆਪ ਹੀ ਬੰਦ ਕਰਵਾ ਦੇਵੇ। ਔਰ ਅਸੀਂ ਵੀ ਬੇਨਤੀ ਕਰਾਂਗੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ। ਪਹਿਲੀ ਤਾਂ ਗੱਲ ਹੈ ਵੀ ਸਾਨੂੰ ਕਹਿਣਾ ਨਾ ਪਵੇ, ਪ੍ਰਸ਼ਾਸਨ ਖੁਦ ਹੀ ਜਿਹੜੀ ਵੀ ਦੁਕਾਨ ਖੁੱਲ੍ਹੀ ਹੈ, ਉਹਨੂੰ ਬੰਦ ਕਰਵਾ ਦੇਵੇ। ਧੰਨਵਾਦ।
ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਜੈ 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 ਭੀਮ!
ਜੈ ਭੀਮ, ਜੈ ਭੀਮ!
ਜੈ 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 ਭੀਮ!
ਜੈ ਭੀਮ, ਜੈ ਭੀਮ!
ਜੋ ਧੱਕਾ ਹੋਣ ਲੱਗ ਪਿਆ।
ਹੌਲੀ ਚੱਲੋ, ਹੌਲੀ, ਹੌਲੀ ਚੱਲੋ, ਹੌਲੀ ਚੱਲੋ, ਇੱਕ ਲਾਈਨ ਬਣਾ ਕੇ।
ਦਲਿਤਾਂ ਨਾਲ ਧੱਕਾ ਹੋ ਰਿਹਾ।
ਜੈ ਭੀਮ! ਸਾਥੀਓ, ਜਿਹੜੀ ਅੰਮ੍ਰਿਤਸਰ ਦੇ ਵਿੱਚ ਘਟਨਾ ਹੋਈ, ਸਾਡੇ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਿਹੜੇ ਪ੍ਰਤਿਮਾ ਦੇ ਨਾਲ ਜਿਹੜੀ ਛੇੜਛਾੜ ਵੱਲੋਂ ਵੀ ਉੱਗੀ ਦੇ ਵਿੱਚ, ਜਲੰਧਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਹੋਰ ਕਾਫੀ ਜਗ੍ਹਾ ਤੇ ਜਿੱਥੇ ਜਿੱਥੇ ਜ਼ਰੂਰਤ ਹੈ, ਸਾਰੇ ਸਾਥੀ ਬੰਦ ਕਰ ਰਹੇ ਆ। ਸੋ ਆਪਾਂ ਵੀ ਇੱਥੇ ਨਕੋਦਰ ਦੇ ਵਿੱਚ।
ਜੈ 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 ਭੀਮ! ਜੈ ਭੀਮ! ਜੈ ਭੀਮ! ਜੈ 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 ਭੀਮ! ਜੈ ਭੀਮ! ਜੈ ਭੀਮ! ਬਾਬਾ ਸਾਹਿਬ ਅੰਬੇਡਕਰ ਬਾਰੇ ਮਾੜੀ ਸੋਚ ਵਾਲੇ ਲੋਕ ਮੁਰਦਾਬਾਦ! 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 ਬਾਬਾ ਸਾਹਿਬ ਅੰਬੇਡਕਰ ਬਾਰੇ ਮਾੜੀ ਸੋਚ ਰੱਖਣ ਵਾਲੇ ਲੋਕੀ ਮੁਰਦਾਬਾਦ! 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 ਜੈ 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 ਭੀਮ!
ਜੀ ਧਰਮਿੰਦਰ ਜੀ, ਅੱਜ ਕੀ ਕਾਰਨ ਹੋਇਆ ਜਿਹੜਾ ਨਕੋਦਰ ਦੇ ਵਿੱਚ ਅੱਜ ਬੰਦ ਕਰਵਾ ਕੇ ਜਿਹੜਾ ਪ੍ਰਦਰਸ਼ਨ ਕਰਨੇ ਪਿਆ?
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਇਹ ਜਿਹੜਾ ਬੰਦ ਦਾ ਕਾਰਨ ਆ, ਕਿਉਂਕਿ ਬਾਰ-ਬਾਰ ਜਿਹੜੇ ਐਸਸੀ ਸਮਾਜ ਦੇ ਰਹਿਬਰਾਂ ਦੀਆਂ ਬੇਅਦਬੀਆਂ ਕੀਤੀਆਂ ਜਾਣੀਆਂ। ਤੁਸੀਂ ਦੇਖੋਗੇ ਜਦੋਂ ਵੀ ਕਿਤੇ ਪੰਜਾਬ ਦੇ ਵਿੱਚ ਨਹੀਂ, ਭਾਰਤ ਦੇ ਵਿੱਚ ਜਦੋਂ ਵੀ ਸਾਡੇ ਗੁਰੂਆਂ ਰਹਿਬਰਾਂ ਦੇ ਜਨਮ ਦਿਹਾੜੇ ਆਉਂਦੇ ਆ ਜਾਂ ਕੋਈ ਦੇਸ਼ ਦਾ ਕੋਈ ਇਦਾਂ ਦਾ ਤਿਉਹਾਰ ਮਨਾਇਆ ਜਾਂਦਾ ਖੁਸ਼ੀ ਦਾ, ਤੇ ਉਸ ਵਕਤ ਕਿਤੇ ਨਾ ਕਿਤੇ ਇਦਾਂ ਦੇ ਲੋਕ ਜਿਹੜੇ ਆ ਸਾਡਾ ਮਾਹੌਲ ਖਰਾਬ ਕਰਨ ਨੂੰ, ਸਾਨੂੰ ਉਲਝਾਉਣ ਦੇ ਲਈ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਆ। ਹੁਣ ਜਿਹੜਾ ਬੀਤੇ ਦਿਨ ਅੰਮ੍ਰਿਤਸਰ ਸਾਹਿਬ ਵਿਖੇ ਬਾਬਾ ਸਾਹਿਬ ਦੇ ਸਟੈਚੂ ਦੀ ਜਿਹੜੀ ਭੰਨ ਤੋੜ ਕਰਦਾ ਇੱਕ ਵਿਅਕਤੀ ਨਜ਼ਰ ਆਉਂਦਾ, ਤੁਸੀਂ ਦੇਖਿਆ ਹੋਣਾ ਕਿ ਸੋਸ਼ਲ ਮੀਡੀਆ ਤੇ ਬੜੀ ਵੀਡੀਓ ਵਾਇਰਲ ਹੋਈ ਔਰ ਬੜਾ ਅਪਮਾਨ ਕਰ ਰਿਹਾ ਹੈ ਤੇ ਉੱਥੇ ਸਿਕਿਉਰਿਟੀ ਨੇ ਉਹਨੂੰ ਫੜਿਆ ਵੀ, ਪਰ ਪਹਿਲਾਂ ਉਸਨੇ ਸੰਵਿਧਾਨ ਜਲਾਇਆ, ਫਿਰ ਉਸਨੇ ਸਟੈਚੂ ਦੇ ਉੱਤੇ ਚੜ੍ਹ ਕੇ ਉਹਦੀ ਪ੍ਰਤਿਮਾ ਨੂੰ, ਬਾਬਾ ਸਾਹਿਬ ਦੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਪਰ ਕਿਤੇ ਨਾ ਕਿਤੇ ਉੱਥੋਂ ਪ੍ਰਸ਼ਾਸਨ ਦੇ ਜਿਹੜਾ ਉਸ ਵਿਅਕਤੀ ਨੂੰ ਅੜਿੱਕੇ ਕਰਕੇ ਉਹਦੇ ਉੱਤੇ ਸਖਤ ਕਾਰਵਾਈ ਤਾਂ ਕਰਤੀ ਹੈ, ਪਰ ਸਾਡੇ ਮੁਤਾਬਕ ਉਹ ਸਖਤ ਕਾਰਵਾਈ ਨਹੀਂ, ਕਿਉਂਕਿ ਬਾਰ-ਬਾਰ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਹੋਣੀਆਂ, ਇਹ ਤਾਂ ਹੀ ਹੋ ਰਹੀਆਂ ਕਿ ਉਹਨਾਂ ਨੂੰ ਜਿਹੜੀਆਂ ਸਖਤ ਸਜ਼ਾਵਾਂ ਨਹੀਂ ਦਿੱਤੀਆਂ ਜਾ ਰਹੀਆਂ। ਸੋ ਅਸੀਂ ਵੀ ਪੁਰਜ਼ੋਰ ਅਪੀਲ ਕਰਦੇ ਹਾਂ ਸਰਕਾਰ ਤੋਂ, ਭਾਰਤ ਸਰਕਾਰ ਤੋਂ ਅਪੀਲ ਕਰਦੇ ਹਾਂ ਕਿ ਅੱਜ ਜਿਹੜਾ ਪੰਜਾਬ ਦਾ ਬੰਦ ਦਾ ਸੱਦਾ ਦਿੱਤਾ ਗਿਆ, ਪੂਰੇ ਪੰਜਾਬ ਦੇ ਵਿੱਚ ਜਿਹੜੀ ਹਲਚਲ ਮਚੀ ਹੋਈ ਹੈ, ਇਹ ਕਿਤੇ ਪੂਰੇ ਭਾਰਤ ਦੇ ਵਿੱਚ ਜਿਹੜੀ ਹਲਚਲ ਮਚ ਸਕਦੀ ਹੈ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਇਸ ਨੌਜਵਾਨ ਦੇ ਉੱਤੇ ਜਿਹੜਾ ਆ NSA ਲਾ ਕੇ ਇਹਨੂੰ ਜਿਹੜਾ ਉੱਥੇ ਸੁੱਟਿਆ ਜਾਵੇ ਵੀ ਜਿੱਥੋਂ ਇਹ ਵਾਪਸ ਨਾ ਆ ਸਕੇ, ਤਾਂ ਜੋ ਬਾਕੀ ਲੋਕਾਂ ਨੂੰ ਵੀ, ਇਸ ਤਰ੍ਹਾਂ ਦੇ ਸ਼ਰਾਰਤੀ ਲੋਕਾਂ ਨੂੰ ਸਬਕ ਮਿਲ ਸਕੇ ਕਿ ਅਸੀਂ ਕਿਸ ਤਰ੍ਹਾਂ ਕਿਸੇ ਗੁਰੂ ਦੀ, ਕਿਸੇ ਰਹਿਬਰ ਦੀ ਬੇਅਦਬੀ ਕਰਦੇ ਹਾਂ। ਔਰ ਜਿੱਥੇ ਗੱਲ ਕਿ ਬਾਰ-ਬਾਰ ਸਾਡੇ ਰਹਿਬਰਾਂ ਦਾ ਅਪਮਾਨ ਹੋ ਰਿਹਾ, ਕਿਤੇ ਨਾ ਕਿਤੇ ਕਿਉਂਕਿ ਵੱਡੀ ਗਿਣਤੀ ਦੇ ਵਿੱਚ ਐਸਸੀ ਸਮਾਜ ਜਿਹੜਾ ਬੈਠਾ, ਅਨੁਸੂਚਿਤ ਜਾਤੀਆਂ ਦੇ ਲੋਕ ਬੈਠੇ ਆ, ਤੇ ਇਹ ਲੋਕ ਇਸ ਭਾਰਤ ਦੇਸ਼ ਦੇ ਅੰਦਰ ਜਿਹੜੇ ਸ਼ਰਾਰਤੀ ਲੋਕ ਆ, ਕਿਉਂਕਿ ਉਹ ਜਿਹੜਾ ਇਕੱਲਾ ਸ਼ਖਸ ਨਹੀਂ ਕਰ ਸਕਦਾ, ਕਿਤੇ ਨਾ ਕਿਸੇ ਉਸ ਦੇ ਪਿੱਛੇ ਰਾਜਨੀਤਿਕ ਸਾਜ਼ਿਸ਼ ਹੋ ਸਕਦੀ ਹੈ ਕਿ ਜਿਹੜਾ ਇੱਕ ਦੰਗਾ ਮਚਾਇਆ ਜਾਵੇ ਪੂਰੇ ਭਾਰਤ ਦੇ ਅੰਦਰ। ਪਰ ਭਾਰਤ ਦੇ ਵਿੱਚ ਬਾਬਾ ਸਾਹਿਬ ਦੀ ਸੋਚ ਰੱਖਣ ਵਾਲੇ ਲੋਕ, ਪੜ੍ਹੇ ਲਿਖੇ ਲੋਕ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੂੰ ਜਿਹੜੇ ਕਾਨੂੰਨੀ ਪੱਖ ਨਾਲ ਨਜਿੱਠਦੇ ਆ। ਔਰ ਅੱਜ ਵੀ ਪੂਰੇ ਭਾਰਤ ਦੇ ਅੰਦਰ ਜਿਹੜਾ ਪੰਜਾਬ ਦੇ ਅੰਦਰ ਸਾਡੇ ਐਸਸੀ ਸਮਾਜ ਦੇ ਵੱਲੋਂ ਜਿਹੜਾ ਰੋਸ ਜ਼ਾਹਰ ਕੀਤਾ ਗਿਆ, ਓਨਲੀ ਇਹ ਰੋਸ ਆ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਜੇ ਉਹਨੂੰ ਪੂਰੀ ਜਿਹੜੀ ਸਜ਼ਾ ਨਹੀਂ ਦਿੱਤੀ ਜਾਂਦੀ, ਉਸ ਦੇ ਉੱਤੇ NSA ਨਹੀਂ ਲਗਾਇਆ ਜਾਂਦਾ, ਤਾਂ ਅਸੀਂ ਪੂਰੇ ਭਾਰਤ ਬੰਦ ਕਰਨ ਦਾ ਵੀ ਜਿਹੜੇ ਐਸਸੀ ਸਮਾਜ, ਵਾਲਮੀਕੀ ਐਕਸ਼ਨ ਫੋਰਸ ਔਰ ਸਾਥੀ ਜਥੇਬੰਦੀਆਂ ਜਿਹੜੀਆਂ ਭਾਰਤ ਬੰਦ ਦਾ ਵੀ ਸੱਦਾ ਦੇਵਾਂਗੇ। ਜੈ ਭੀਮ, ਜੈ ਭਾਰਤ।
ਜੀ ਸਹੋਤਾ ਸਾਹਿਬ, ਅੱਜ ਜਿਹੜਾ ਹੈਗਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੈ ਭੀਮ। ਔਰ ਧੰਨਵਾਦ ਆ ਮੀਡੀਆ ਪੱਤਰਕਾਰ ਜਿਹੜੇ ਸਾਥੀ ਪਹੁੰਚੇ ਨੇ, ਜਿਨ੍ਹਾਂ ਨੇ ਸਾਡੀ ਆਵਾਜ਼ ਪੂਰੇ ਦੇਸ਼ 'ਚ ਪਹੁੰਚਾਉਣੀ ਆ। 26 ਜਨਵਰੀ ਵਾਲੇ ਦਿਨ ਜਿੱਥੇ ਭਾਰਤ ਦਾ ਸੰਵਿਧਾਨ ਲਾਗੂ ਹੋਇਆ, ਭਾਰਤ ਦੇ ਸੰਵਿਧਾਨ ਨੂੰ ਮਨਾਉਣ ਦੀ ਖੁਸ਼ੀ 'ਚ ਪੂਰਾ ਦੇਸ਼ ਮਨਾ ਰਿਹਾ ਸੀਗਾ, ਉਸ ਦਿਨ ਬੜੀ ਸ਼ਰਮ ਵਾਲੀ ਗੱਲ ਆ ਕਿ ਇਦਾਂ ਦੀ ਘਟਨਾ ਵਾਪਰ ਜਾਣੀ, ਉਹ ਵੀ ਪੰਜਾਬ ਵਰਗੇ ਸੂਬੇ ਦੇ ਅੰਦਰ, ਜਿੱਥੇ ਸਾਰੇ ਧਰਮਾਂ ਦੇ ਲੋਕ ਸਾਰੇ ਤਿਉਹਾਰ ਇਕੱਠੇ ਹੋ ਕੇ ਮਨਾਉਂਦੇ ਆ। ਔਰ ਉੱਥੇ ਇੱਕ ਛੋਟੀ ਮਾਨਸਿਕਤਾ, ਗੰਦੀ ਸੋਚ ਵਾਲੇ ਸ਼ਖਸ ਨੇ ਬਾਬਾ ਸਾਹਿਬ ਅੰਬੇਡਕਰ ਜੀ ਦਾ ਸਟੈਚੂ, ਪਹਿਲਾਂ ਉੱਥੇ ਸੰਵਿਧਾਨ ਸਾੜਿਆ ਜਿਹੜਾ ਉਹਨਾਂ ਦੇ ਹੱਥ 'ਚ, ਔਰ ਉਸ ਤੋਂ ਬਾਅਦ ਉਹਦੇ ਸਟੈਚੂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਔਰ ਬੜੀ ਮੰਦਭਾਗੀ ਘਟਨਾ ਵਾ। ਮੈਂ ਅੰਬੇਡਕਰ ਆਰਮੀ ਪੰਜਾਬ ਵੱਲੋਂ ਉਹਦੀ ਨਿੰਦਾ ਕਰਦਾ। ਵਾਲਮੀਕੀ ਐਕਸ਼ਨ ਫੋਰਸ ਇਹਦਾ ਸਹਿਯੋਗ ਕਰ ਰਹੀ ਆ, ਭਾਰਤੀ ਵਾਲਮੀਕੀ ਧਰਮ ਸਮਾਜ, ਵਾਲਮੀਕੀ ਟਾਈਗਰ ਫੋਰਸ, ਹੋਰ ਵੀ ਜਥੇਬੰਦੀਆਂ ਜਿਹੜੀਆਂ ਇੱਥੇ ਪਹੁੰਚੀਆਂ ਨੇ, ਜਿਹੜਾ ਅੱਜ ਨਕੋਦਰ ਬੰਦ ਦਾ ਸਹਿਯੋਗ ਕਰ ਰਹੇ ਆ, ਪਹਿਲਾਂ ਤਾਂ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਔਰ ਸਾਰੇ ਸਮਾਜ ਨੂੰ ਅਪੀਲ ਕਰਦੇ ਆ ਕਿ ਆਪਾਂ ਇਕੱਠੇ ਹੋ ਕੇ ਏਕਤਾ ਦਾ ਸਬੂਤ ਦਈਏ ਤਾਂ ਕਿ ਇਦਾਂ ਦੀਆਂ ਜਿਹੜੀਆਂ ਘਟਨਾਵਾਂ ਆਉਣ ਵਾਲੇ ਸਮੇਂ ਨਾ ਵਰਤੀਆਂ ਜਾਣ। ਔਰ ਦੂਜੀ ਗੱਲ, ਅਸੀਂ ਸਰਕਾਰ ਤੋਂ, ਬੇਸ਼ੱਕ ਸਰਕਾਰ ਨੇ ਉਹਨਾਂ ਨੂੰ ਉਹਦੇ ਤੇ ਪਰਚਾ ਦਰਜ ਕਰਕੇ ਸਖਤ ਧਾਰਾਵਾਂ ਲਾ ਕੇ ਉਹਨੂੰ ਅੰਦਰ ਕਰਤਾ, ਉਹਦਾ ਰਿਮਾਂਡ ਵੀ ਦੇ ਦਿੱਤਾ, ਪਰ ਅਸੀਂ ਚਾਹੁੰਦੇ ਆ, ਵਾਲਮੀਕ ਸਮਾਜ, ਐਸਸੀ ਸਮਾਜ ਇਹ ਚਾਹੁੰਦਾ, ਇਹ ਮੰਗ ਕਰਦਾ ਵਾ ਕਿ ਉਹਦੇ ਵੱਡੀ ਉੱਚ ਪੱਧਰੀ ਜਾਂਚ ਹੋਵੇ, ਚਾਹੇ ਰਿਟਾਇਰ ਕੋਈ ਹਾਈ ਕੋਰਟ ਦਾ ਜੱਜ ਜਾਂ ਮੌਜੂਦਾ। ਅਸੀਂ ਚਾਹੁੰਦੇ ਆ ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਉਹਦੇ ਤੇ ਪਰਚਾ ਦਰਜ ਕੀਤਾ ਜਾਵੇ ਔਰ ਉਸ ਨੂੰ ਵੱਧ ਤੋਂ ਵੱਧ ਸਖਤ ਸਜ਼ਾ ਦਿੱਤੀ ਜਾਵੇ, ਤਾਂ ਕਿ ਸਾਡੇ ਜਿਹੜੇ ਮਨਾਂ ਨੂੰ ਠੇਸ ਪਹੁੰਚੀ ਆ, ਉਹਨੂੰ ਸ਼ਾਂਤੀ ਮਿਲ ਸਕੇ ਔਰ ਗਾਂਹ ਭਵਿੱਖ ਵਿੱਚ ਇਦਾਂ ਦਾ ਕੋਈ ਬੰਦਾ ਘਟਨਾ ਨਾ ਕਰ ਸਕੇ। ਇੰਨੇ ਸ਼ਬਦਾਂ ਨਾਲ ਅਸੀਂ ਪੂਰੇ ਸ਼ਹਿਰ ਦਾ ਸਹਿਯੋਗ, ਜਿਹੜਾ ਸ਼ਹਿਰ ਨੇ ਬੰਦ ਕੀਤਾ ਸਾਡਾ ਸਹਿਯੋਗ, ਤਾਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜੈ ਭੀਮ, ਜੈ ਭਾਰਤ।